ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ ਜੀ। ਅੱਜ ਬਣਾਉਣ ਲੱਗੇ ਸੀ ਆਪਾਂ ਸਪੈਸ਼ਲੀ ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ। ਅੱਜ ਨਾਸ਼ਤੇ 'ਚ ਬਣਾਉਣ ਲੱਗੇ ਆਪਾਂ ਬ੍ਰੈਡ ਪਕੌੜੇ। ਆਹ ਦੇਖੋ ਜੀ, ਆਪਾਂ ਆਲੂ ਬੋਇਲਡ ਕਰ ਲਏ ਨੇ, ਠੀਕ ਹੈ ਜੀ। ਤੁਸੀਂ ਵੀ ਇਦਾਂ ਹੀ ਆਲੂ ਬੋਇਲਡ ਕਰ ਲੈਣਾ। ਵੈਸੇ ਤੇ ਬਹੁਤ ਸਾਰੀਆਂ ਭੈਣਾਂ ਬਣਾਉਂਦੀਆਂ, ਬਹੁਤ ਸੌਖੇ ਤਰੀਕੇ ਨਾਲ ਵਧੀਆ ਵੀ ਬਣਾਉਂਦੀਆਂ। ਮੈਂ ਕਿਹਾ ਚਲੋ ਮੈਂ ਵੀ ਆਪਣੀ ਰੈਸਿਪੀ ਸ਼ੇਅਰ ਕਰਦਾਂ, ਕੀ ਮੈਂ ਇਹਦੇ 'ਚ ਪਾਉਂਦੀ ਹੁੰਨੀ ਆ, ਕੀ ਕੁਝ ਨਹੀਂ ਪਾਉਂਦੀ ਆ। ਦੇਖੋ ਜੀ, ਆਪਾਂ ਆਲੂ ਬੋਇਲਡ ਕਰ ਲਏ, ਠੀਕ ਹੈ। ਆਲੂ ਬੋਇਲਡ ਕਰਕੇ ਇਹਦੇ ਵਿੱਚ ਆਪਾਂ ਪਾ ਲਾਂਗੇ ਹੁਣ। ਆਹ ਦੇਖੋ, ਆਲੂਆਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ। ਆਲੂਆਂ ਦੇ ਵਿੱਚ ਗੱਠ ਨਹੀਂ ਰਹਿਣੀ ਚਾਹੀਦੀ, ਠੀਕ ਹੈ ਜੀ। ਆਹ ਦੇਖੋ, ਆਲੂਆਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ ਬਿਲਕੁਲ। ਤੇ ਉਹਦੇ ਲਈ ਆਪਾਂ ਹੁਣ ਵਿੱਚ ਪਾਵਾਂਗੇ ਇਹਦੇ, ਜਿਨ੍ਹਾਂ ਨੂੰ ਆਪਾਂ ਕਟਹਲ ਵੀ ਵੈਸੇ ਬੋਲ ਦਿੰਦੇ ਆ, ਸਭ ਦੇ ਆਪਣੇ ਆਪਣੇ ਅਲੱਗ-ਅਲੱਗ ਤਰੀਕੇ ਹੁੰਦੇ ਆ। ਤੇ ਲਓ ਜੀ, ਹੁਣ ਆਪਾਂ ਇਹ ਪਿਆਜ਼ ਕੱਟੇ ਹੋਏ ਨੇ, ਆਪਾਂ ਪਿਆਜ਼ਾਂ ਨੂੰ ਕੱਟ ਕੇ ਬਿਲਕੁਲ ਚੂਰਾ ਜਿਹਾ ਬਣਾ ਲਾਂਗੇ। ਪਿਆਜ਼ ਤੇ ਹਰੀਆਂ ਮਿਰਚਾਂ, ਅਦਰਕ। ਤੇ ਲਓ ਜੀ, ਇੱਧਰ ਆਪਾਂ ਧਰ ਦਿੰਦੇ ਹਾਂ ਤਦ ਤੱਕ ਤੇਲ, ਸਾਡਾ ਤੇਲ ਗਰਮ ਹੋ ਜਾਏਗਾ, ਕਿਉਂਕਿ ਤੇਲ ਗਰਮ ਹੋਣ 'ਚ ਕਈ ਵਾਰੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਔਰ ਇੱਕ ਮੈਂ ਔਰ ਪੈਟ ਤੇਲ ਲੈ ਕੇ, ਬਹੁਤ ਸੁੱਖ ਹੋ ਗਿਆ ਮੈਨੂੰ ਇਹਦਾ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਅਦਰਕ ਫੇਰ ਰਹਿ ਗਿਆ, ਮੇਰੇ ਦਿਮਾਗ ਦੇਖ ਲਓ, ਅਦਰਕ ਹੀ ਯਾਦ ਨਹੀਂ ਰਹਿੰਦਾ ਹੈ। ਤੇ ਲਓ ਜੀ, ਇੱਧਰ ਅਦਰਕ ਮੈਂ ਭੁੱਲ ਜਾਂਦੀ ਹਾਂ ਬਾਰ-ਬਾਰ। ਤੇ ਆਪਾਂ ਅਦਰਕ, ਹਰੀਆਂ ਮਿਰਚਾਂ, ਪਿਆਜ਼ ਲੈ ਲੈਣੇ ਨੇ, ਠੀਕ ਹੈ। ਜੇਕਰ ਤੁਸੀਂ ਆਪਣੇ ਟੇਸਟ ਅਨੁਸਾਰ ਕੁਝ ਵੀ ਪਾਣਾ ਚਾਹੁੰਦੇ ਹੋ, ਪਾ ਸਕਦੇ ਹੋ। ਤੇ ਇੱਧਰ ਲਈਆਂ ਗਾਇਜ਼ ਮੈਂ, ਇਹਨੂੰ ਕੜੀ ਪੱਤਾ ਕਹਿ ਦਿੰਦੇ ਆ, ਠੀਕ ਹੈ। ਇਹ ਬਣਾਵਾਂਗੇ ਅੱਜ ਆਪਾਂ, ਪਤਾ ਕੀ ਚਟਣੀ ਬਣਾਣੀ ਨਾਲ। ਮੈਂ ਤੁਹਾਨੂੰ ਚਟਣੀ ਬਣਾਣੀ ਵੀ ਦੱਸੂਗੀ ਘਰੇ ਕਿੱਦਾਂ ਆਪਾਂ ਚਟਣੀ ਬਣਾਉਂਦੇ ਆ। ਔਰ ਇਸ ਚੋਪਰ ਦਾ ਬਹੁਤ ਸੁੱਖ ਹੈ, ਮਿੰਟ ਲੱਗਦਾ, 1 ਸਕਿੰਟ ਹੀ ਲਾ ਲਓ ਤੁਸੀਂ। ਇਹਦੇ ਨਾਲ ਬਹੁਤ ਅੱਛੇ ਪਿਆਜ਼ ਕਟਰ ਹੋ ਜਾਂਦੇ ਨੇ। ਤੇ ਜਿਵੇਂ ਮੈਂ ਦੂਸਰੇ ਪਿਆਜ਼ ਕਰਦੀ ਹੁੰਦੀ ਸੀ ਨਾ, ਮੈਨੂੰ ਬੜਾ ਮੁਸ਼ਕਲ ਹੁੰਦੀ ਸੀ, ਬਹੁਤ ਜ਼ਿਆਦਾ ਔਖਾ ਲੱਗਦਾ ਸੀਗਾ। ਲਓ ਜੀ, ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ। ਜਿਵੇਂ ਆਪਾਂ ਚੂਰਾ ਚੂਰਾ ਕਰਦੇ ਸੀ ਨਾ, ਇਹ ਵਾਲਾ ਚੋਪਰ ਜਿਹੜਾ ਹੈ ਨਾ ਜੀ, ਮੈਨੂੰ ਭੈਣਾਂ ਨੇ ਕਮੈਂਟ ਸਪੈਸ਼ਲ ਪੁੱਛਿਆ ਸੀਗਾ ਵੀ ਦੀਦੀ ਕਿੰਨੇ ਦਾ ਆਇਆ? ਇਹ 1100 ਰੁਪਏ ਦਾ ਆਇਆ ਜੀ। ਆਪਣੇ ਮਸਾਲਾ ਕਰੋ ਤੁਸੀਂ, ਮਤਲਬ ਪਿਆਜ਼ ਕਰੋ, ਜਿਵੇਂ ਗੋਭੀ ਕੱਦੂਕਸ ਕਰ ਲਓ, ਗਾਜਰ ਕਰ ਲਓ, ਕੁਝ ਵੀ ਕਰ ਸਕਦੇ ਹੋ, ਠੀਕ ਹੈ। ਬਹੁਤ ਵਧੀਆ ਚੀਜ਼ ਹੈ। ਤੇ ਤੁਹਾਨੂੰ ਪਤਾ ਹੀ ਹੈ, ਮੈਂ ਲੈ ਕੇ ਆਈ ਸੀਗੀ ਜਿਸ ਦਿਨ ਪੇਕੇ ਗਈ ਸੀ। ਤੇ ਲਓ ਜੀ, ਇਹਦੇ ਵਿੱਚ ਆਪਾਂ ਆਲੂ ਪਾ ਲੈਂਦੇ ਹਾਂ ਹੋਰ। ਹੁਣ ਆਪਾਂ ਵਧੀਆ ਜਿਹਾ ਇਹਨੂੰ ਵਿੱਚ ਮਸਾਲੇ ਪਾ ਲਾਂਗੇ, ਠੀਕ ਹੈ, ਜੋ ਜੋ ਪਾਣਾ। ਮੈਂ ਤੁਹਾਨੂੰ ਦਿਖਾਨੀ ਹਾਂ ਇਹਦੇ ਟੇਸਟ ਵਧਾਉਣ ਲਈ ਆਪਾਂ ਕੀ ਕੁਝ ਪਾਉਂਦੇ ਹੁੰਦੇ ਹਾਂ। ਵਾਹਿਗੁਰੂ। ਲਓ ਜੀ, ਇਹਦੇ 'ਚ ਹੁਣ ਆਪਾਂ ਪਾ ਲੈਣਾ ਆਪਣੇ ਟੇਸਟ ਅਨੁਸਾਰ ਥੋੜਾ ਨਮਕ, ਠੀਕ ਹੈ। ਨਮਕ ਪਾ ਲਓ ਥੋੜਾ ਜਿਹਾ। ਆਪਾਂ ਪਾਵਾਂਗੇ ਇਹਦੇ 'ਚ ਗਰਮ ਮਸਾਲਾ। ਇਹਦੇ 'ਚ ਮੈਂ ਬਿਲਕੁਲ ਵੀ ਲਾਲ ਮਿਰਚ ਨਹੀਂ ਪਾਵਾਂਗੀ, ਕਿਉਂਕਿ ਲਾਲ ਮਿਰਚ ਮੈਂ ਪਹਿਲਾਂ ਹਰੀ ਪਾ ਚੁੱਕੀ ਹਾਂ। ਪਿਸਿਆ ਹੋਇਆ ਮੈਂ ਜੀਰਾ ਪਾਵਾਂਗੀ। ਜੇਕਰ ਤੁਸੀਂ ਚਾਹੋ ਤੇ ਇਹਦੇ 'ਚ ਗਰਮ ਮਸਾਲਾ ਪਾ ਲਿਆ ਮੈਂ? ਪਾ ਲਿਆ।
ਤੇ ਇਹਦੇ 'ਚ ਅਮਚੂਰ ਪਾਉਂਦੇ ਹਾਂ ਆਪਾਂ ਥੋੜ੍ਹਾ, ਅਮਚੂਰ ਨਾਲ ਨਾ ਟੇਸਟ ਬਹੁਤ ਵਧੀਆ ਬਣਦਾ ਇਹਦਾ। ਤੇ ਲਓ ਜੀ, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਚੰਗੀ ਤਰ੍ਹਾਂ ਅਮਚੂਰ। ਅਮਚੂਰ ਨਾਲ ਬਹੁਤ ਟੇਸਟ ਵਧੀਆ ਬਣਦਾ। ਠੀਕ ਹੈ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ। ਤੇ ਲਓ ਜੀ, ਇਹਦਾ ਆਪਾਂ ਬਰਾਊਨ ਬਰਾਊਨ ਲਾਹ ਲਾਂਗੇ, ਠੀਕ ਹੈ ਜੀ। ਇੱਦਾਂ ਇਹਨੂੰ ਆਪਾਂ ਕਟਿੰਗ ਕਰ ਲਾਂਗੇ, ਇਹਨੂੰ ਆਪਾਂ ਬਰਾਊਨ ਬਰਾਊਨ ਨੂੰ ਅਲੱਗ ਲਾਹ ਲਾਂਗੇ। ਔਰ ਜਿਹੜਾ ਬਰਾਊਨ ਬਰਾਊਨ ਹੈ ਨਾ, ਮੈਂ ਬਿਲਕੁਲ ਵੀ ਨਹੀਂ ਸੁੱਟੂੰਗੀ। ਇਹ ਵੀ ਆਪਾਂ ਚੋਪਿੰਗ ਕਰਕੇ ਇਹਦੀ ਬਿਲਕੁਲ ਆਪਾਂ ਚੂਰਾ ਬਣਾ ਲਾਂਗੇ, ਠੀਕ ਹੈ। ਗ੍ਰਾਈਂਡ ਕਰਕੇ ਨਾ ਇਹ ਵਾਲੇ ਆਪਾਂ ਉਹਦੇ ਵਿੱਚ ਪਾ ਸਕਦੇ ਹਾਂ। ਬੇਸਣ ਘੋਲਾਂਗੇ ਨਾ, ਇਹ ਤੁਸੀਂ ਇਹ ਨਹੀਂ ਸੋਚਣਾ ਕਿ ਸਿੱਟਣੇ, ਵੇਸਟ ਨਹੀਂ ਹੁੰਦੇ। ਇਹ ਆਪਾਂ ਵੈਸੇ ਹੀ ਬਰਾਊਨ ਬਰਾਊਨ ਜੇ ਥੋੜ੍ਹੇ ਕਾਲੇ ਹੁੰਦੇ ਨੇ ਤਾਂ ਲਾਹ ਦਿੰਦੇ ਹੁੰਦੇ ਹਾਂ। ਤੇ ਲੋ ਗਾਇਸ, ਇੱਧਰ ਬਣਾਉਣ ਲੱਗੇ ਆਪਾਂ ਚਟਣੀ। ਆਪਾਂ ਦੇਖੋ ਚਟਣੀ ਲਈ ਕੀ ਕੁਝ ਲੈਣਾ। ਆਪਾਂ ਚਟਣੀ ਲਈ ਲੈ ਲਈਆਂ ਗਿਰੀਆਂ, ਕੱਚੀ ਗਿਰੀ ਹੁੰਦੀ ਹੈ ਨਾ ਜਿਹੜੀ, ਤੁਸੀਂ ਉਹ ਲੈ ਲਿਓ। ਦੇਖਿਓ, ਬਿਲਕੁਲ ਕੱਚੀ ਹੁੰਦੀ ਹੈ। ਇਹਨੂੰ ਅੱਛੀ ਤਰ੍ਹਾਂ ਭੁੰਨ ਲੈਣਾ। ਖੋਪੇ ਦੀ ਜਿਹੜੀ ਗਿਰੀ ਹੁੰਦੀ ਹੈ, ਜੇ ਕੱਚੀ ਨਾ ਮਿਲੇ ਨਾ ਤੇ ਖੋਪੇ ਦੀ ਗਰੀ ਕਹਿ ਦਿੰਦੇ ਆ ਜਿਹਨੂੰ, ਉਹ ਲੈ ਲੈਣੀ ਹੈ। ਇੱਧਰ ਲੈ ਲੈਣੇ ਆਪਾਂ ਛੋਲੇ, ਭੁੱਜੇ ਹੋਏ ਛੋਲੇ ਲੈ ਲੈਣੇ। ਲਸਣ ਦੀਆਂ ਥੁਰੀਆਂ ਲੈ ਲੈਣੀਆਂ ਤਿੰਨ ਚਾਰ, ਜ਼ਿਆਦਾ ਨਹੀਂ ਲੈਣੀਆਂ, ਠੀਕ ਹੈ, ਬਿਲਕੁਲ ਤਿੰਨ ਚਾਰ ਹੀ ਲੈਣੀ ਹੈ। ਇਹ ਮੈਂ ਵੈਸੇ ਛਿੱਲ ਕੇ ਰੱਖਿਆ, ਮੇਰੀ ਆਦਤ ਹੈ। ਇੱਧਰ ਲੈ ਲਈਆਂ ਆਪਾਂ ਹਰੀਆਂ ਮਿਰਚਾਂ ਔਰ ਉੱਧਰ ਲੈ ਲਿਆ ਆਪਾਂ, ਦੇਖੋ ਜੀ, ਕੜੀ ਪੱਤਾ। ਆਹ ਦੇਖੋ, ਕੜੀ ਪੱਤਾ ਹੁੰਦਾ, ਠੀਕ ਹੈ। ਆਪਾਂ ਹੁਣ ਲਾਉਂਦੇ ਆ ਇਹਨੂੰ ਤੜਕਾ। ਮੈਂ ਬਣਾਉਂਦੀ ਹਾਂ ਚਟਨੀ, ਬਹੁਤ ਟੇਸਟੀ ਵਧੀਆ ਬਣਦੀ ਹੈ ਤੇ ਸਪੈਸ਼ਲ ਬ੍ਰੈਡ। ਮੈਂ ਉੱਧਰ ਤੇਲ ਹੁੰਦਾ ਗਰਮ, ਤਦ ਤੱਕ ਮੈਂ ਕਿਹਾ ਚਲੋ ਚਟਨੀ ਬਣਾ ਲੈਂਦੇ ਹਾਂ। ਤੇ ਲਓ ਜੀ, ਇਹਦੇ 'ਚ ਪਾ ਦਿੰਦੇ ਹਾਂ ਆਪਾਂ ਹਰੀਆਂ ਮਿਰਚਾਂ, ਠੀਕ ਹੈ, ਦੋ ਚਾਰ ਥੁਰੀਆਂ ਪਾ ਦਿੰਦੇ ਹਾਂ। ਇਹਨੂੰ ਆਪਾਂ ਗਿਰੀਆਂ ਦੇ ਨਾਲ ਹੀ ਤਿੰਨ ਚਾਰ ਨਾ ਥੋੜ੍ਹੀਆਂ ਥੁਰੀਆਂ ਭੁੰਨ ਲੈਂਦੇ ਹਾਂ ਤੇ ਕੜੀ ਪੱਤੇ ਦਾ ਆਪਾਂ ਬਾਅਦ ਚੋਂ ਤੜਕਾ ਲਾਵਾਂਗੇ, ਠੀਕ ਹੈ ਗਾਇਸ। ਬਾਕੀ ਇਹ ਛੋਲੇ ਆਪਾਂ ਹੁਣ ਆਪਣੇ ਭੁੱਜੇ ਨੇ, ਇਹਨਾਂ ਨੂੰ ਆਪਾਂ ਪਾ ਦਿੰਦੇ ਹਾਂ। ਇਹ ਕੱਚੀ ਗਿਰੀ ਆਪਾਂ ਇਹਨੂੰ ਤੋੜ ਕੇ ਛੋਟੀ ਛੋਟੀ ਕਰਕੇ ਇਹਦੇ ਵਿੱਚ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਹੀ ਪਾ ਦਿੰਦੇ ਹਾਂ, ਫਿਰ ਵੀ ਇਹ ਕੰਮ ਆ ਜਾਂਦਾ, ਟੇਸਟ ਵਧੀਆ ਬਣ ਜਾਂਦਾ ਇਹਦੇ ਨਾਲ, ਠੀਕ ਹੈ ਜੀ। ਬਾਕੀ ਹੁਣ ਆਪਾਂ ਭੁੰਨ ਲੈਂਦੇ ਹਾਂ ਆਪਣੀਆਂ ਕੱਚੀਆਂ ਗਿਰੀਆਂ। ਆਹ ਦੇਖੋ, ਇਹ ਗਿਰੀ ਭੁੱਜ ਕੇ ਇਹਦਾ ਜਿਹੜਾ ਛਿਲਕਾ ਹੁੰਦਾ ਨਾ, ਉਹ ਵੀ ਉਤਰ ਜਾਂਦਾ। ਬਿਲਕੁਲ ਉਤਾਰੋ ਵੀ ਨਾ ਤਾਂ ਵੀ ਕੋਈ ਦਿੱਕਤ ਨਹੀਂ ਹੈ, ਆਪਾਂ ਛਿਲਕਾ ਜ਼ਰੂਰੀ ਨਹੀਂ ਹੈ। ਨਾਲ ਹੀ ਆਪਾਂ ਲਸਣ ਭੁੰਨ ਲੈਣਾ। ਤੇ ਲਓ ਜੀ, ਆਹ ਦੇਖੋ, ਗਿਰੀਆਂ ਸਾਡੀਆਂ ਭੁੱਜ ਗਈਆਂ। ਜੇਕਰ ਤੁਸੀਂ ਲਾਹਣਾ, ਇਹਦਾ ਛਿਲਕਾ ਲਾਹ ਸਕਦੇ ਹੋ, ਨਹੀਂ ਲਾਹਣਾ ਤੇ ਨਹੀਂ, ਕੋਈ ਗੱਲ ਨਹੀਂ, ਮੈਂ ਇੱਦਾਂ ਹੀ ਪਾ ਰਹੀ ਹਾਂ। ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਆਪਣੇ ਟੇਸਟ ਅਨੁਸਾਰ ਥੋੜ੍ਹਾ ਜਿਹਾ ਨਮਕ ਪਾਵਾਂਗੇ, ਠੀਕ ਹੈ ਜੀ। ਪਾਣਾ ਤੁਸੀਂ ਮਿਰਚਾਂ ਤਿੱਖੀ ਕਰਨ ਵਾਸਤੇ ਪਾ ਸਕਦੇ ਹੋ। ਥੋੜ੍ਹਾ ਜਿਹਾ ਪੀਸਿਆ ਹੋਇਆ ਤੁਸੀਂ ਹਲਕਾ ਜਿਹਾ ਗਰਮ ਮਸਾਲਾ ਪਾ ਦਿਓ, ਥੋੜ੍ਹਾ ਟੇਸਟ ਜਿਹਾ ਵੱਧ ਜਾਏਗਾ। ਭੁੱਜਿਆ ਜੀਰਾ ਵੀ ਪਾ ਸਕਦੇ ਹੋ ਤੁਸੀਂ, ਠੀਕ ਹੈ। ਤੇ ਬਾਕੀ ਆਪਾਂ ਲਾਉਂਦੇ ਹਾਂ ਫਿਰ ਤੜਕਾ। ਇਹਦੇ 'ਚ ਹੀ ਪਾ ਕੇ ਹੁਣ ਆਪਾਂ ਇਹਨੂੰ ਪੀਸ ਲਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ।
ਤੇ ਲਓ ਜੀ, ਇਹਦੇ 'ਚ ਪਾ ਦਿੰਦੇ ਹਾਂ ਹੁਣ ਆਪਾਂ ਪਾਣੀ। ਥੋੜ੍ਹਾ ਜਿਹਾ ਪਾਣੀ ਪਾਣਾ, ਫਿਰ ਆਪਾਂ ਇਹਨੂੰ ਪੀਸ ਲੈਂਦੇ ਹਾਂ। ਤੇ ਲਓ ਜੀ, ਆ ਦੇਖੋ, ਚਟਨੀ ਸਾਡੀ ਬਣ ਕੇ ਹੋ ਗਈ ਤਿਆਰ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਕੱਢ ਲਾਂਗੇ। ਗਰਮ ਹੀ ਬੜਾ ਹੋ ਗਿਆ। ਤੇ ਲਓ ਜੀ, ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ ਆਪਣੇ ਡੋਂਗੇ 'ਚ। ਠੀਕ ਹੈ, ਜੇਕਰ ਤੁਸੀਂ ਪਤਲੀ ਕਰਨੀ ਹੈ ਨਾ, ਪਤਲੀ ਵੀ ਕਰ ਸਕਦੇ ਹੋ। ਬਹੁਤ ਗਾੜ੍ਹੀ ਹੋ ਗਈ ਚਟਨੀ। ਤੇ ਲਓ ਜੀ, ਆ ਦੇਖੋ, ਸਾਡੀ ਚਟਨੀ ਹੋ ਗਈ ਤਿਆਰ ਬਿਲਕੁਲ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਹੋਰ ਸਵਾਦਿਸ਼ਟ ਬਣਾਉਣ ਲਈ ਆਪਾਂ ਦੇਖੋ ਥੋੜ੍ਹਾ ਜਿਹਾ ਲੈ ਲਿਆ ਤੇਲ, ਉਹਦੇ 'ਚ ਪਾ ਦੇਣੀ ਆਪਾਂ ਥੋੜ੍ਹੀ ਜਿਹੀ ਸਰ੍ਹੋਂ ਦੇ ਦਾਣੇ। ਠੀਕ ਹੈ ਜੀ, ਥੋੜ੍ਹੀ ਜਿਹੀ ਪਾ ਦੇਣੀ ਇਹਦੇ ਵਿੱਚ ਆਪਾਂ ਹਿੰਗ, ਹਿੰਗ ਪਾ ਦਿਓ, ਇਹ ਸਾਬਤ ਲਾਲ ਮਿਰਚਾਂ ਪਾ ਦਿਓ, ਥੋੜ੍ਹੇ ਜਿਹੇ ਪਾ ਦਿਓ ਦੋ ਚਾਰ ਇਹਦੇ ਵਿੱਚ ਕੜੀ ਪੱਤਾ। ਠੀਕ ਹੈ, ਇਹਨੂੰ ਚਟਕਾ ਕੇ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਹੁਣ ਇਹਦੇ 'ਚ ਦੇਗੀ ਮਿਰਚ। ਲਓ ਜੀ, ਸਾਡਾ ਲੱਗ ਜਾਏਗਾ ਇਹਦਾ ਤੜਕਾ, ਬਹੁਤ ਟੇਸਟੀ ਤੜਕਾ ਲੱਗਦਾ ਇਹ ਵਾਲਾ। ਠੀਕ ਹੈ ਜੀ, ਇਹ ਜਿਹੜੀ ਮਿਰਚ ਆਪਾਂ ਕਾਲੀ ਕਰਨੀ ਹੈ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਚਟਨੀ ਦੇ ਉੱਪਰ। ਲਓ ਜੀ, ਇਹ ਹੋ ਗਈ ਸਾਡੀ ਚਟਨੀ ਤਿਆਰ। ਹੁਣ ਆਪਾਂ ਬਣਾਉਂਦੇ ਹਾਂ ਆਪਣੇ ਬ੍ਰੈਡ ਪਕੌੜੇ। ਉਹਦੇ ਲਈ ਆਪਾਂ ਲੈ ਲੈਂਦੇ ਹਾਂ, ਇੱਧਰ ਲੈ ਲੈਂਦੇ ਹਾਂ ਆਪਾਂ, ਹੁਣ ਲੈ ਲੈਂਦੇ ਹਾਂ ਜੀ ਬੇਸਣ। ਬੇਸਣ ਆਪਣਾ ਆਪਣੀ ਮਰਜ਼ੀ ਅਨੁਸਾਰ ਤੁਸੀਂ ਪਾ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਕੁਰਕੁਰੇ ਕੁਰਕੁਰੇ ਜਿਹੇ ਕ੍ਰਿਸਪੀ ਜਿਹੇ ਬਣਾਉਣਾ ਚਾਹੁੰਦੇ ਹੋ ਨਾ, ਤੇ ਇਹਦੇ ਵਿੱਚ ਤੁਸੀਂ ਅਰਾਰੋਟ ਥੋੜ੍ਹਾ ਜਿਹਾ ਪਾ ਸਕਦੇ ਹੋ, ਠੀਕ ਹੈ। ਔਰ ਇਹਨੂੰ ਆਪਾਂ ਘੋਲ ਲੈਂਦੇ ਹਾਂ। ਤੇ ਲਓ ਜੀ, ਇੱਧਰ ਬੇਸਣ ਆਪਾਂ ਘੋਲਣ ਲੱਗੇ ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਪੀਸਿਆ ਹੋਇਆ ਥੋੜ੍ਹਾ ਜਿਹਾ ਧਨੀਆ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਹਲਕੀ ਜਿਹੀ ਇਹਦੇ 'ਚ ਪਾਵਾਂਗੇ ਦੇਗੀ ਮਿਰਚ, ਕਿਉਂਕਿ ਅਸੀਂ ਨਾ ਆਪਣੇ ਮਟੀਰੀਅਲ 'ਚ ਪਾਈ ਹੋਈ ਹੈ। ਹਲਕਾ ਜਿਹਾ ਪਾਵਾਂਗੇ ਇਹਦੇ 'ਚ ਨਮਕ, ਕਿਉਂਕਿ ਆਪਾਂ ਪਹਿਲਾਂ ਸਾਰਾ ਕੁਝ ਪਾਇਆ ਹੋਇਆ ਉਹਦੇ 'ਚ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਇਦਾਂ ਹੀ ਬ੍ਰੈਡਾਂ ਨੂੰ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ, ਪਤਲਾ ਜਿਹਾ ਕਰ ਲੈਣਾ ਇਹਦਾ ਘੋਲ। ਬੇਸਣ ਹੋਰ ਘੁਲੇਗਾ। ਲਓ ਜੀ, ਇਹਨੂੰ ਇਦਾਂ ਘੋਲ ਕੇ ਹੁਣ ਆਪਾਂ ਇੱਥੇ ਤੇ ਲਾ ਲਾਂਗੇ ਆਪਣਾ ਪਤਲਾ ਪਤਲਾ ਨਾ, ਜਿਹੜੇ ਆਪਾਂ ਆਲੂ ਮੈਸ਼ ਕੀਤੇ ਨੇ ਨਾ, ਇਹਦੇ ਵਿੱਚ ਪਾ ਕੇ ਨਾਲ ਹੀ ਆਪਾਂ ਦੂਜਾ ਬ੍ਰੈਡ ਲਾ ਲੈਣਾ। ਠੀਕ ਹੈ ਜੀ, ਇਹ ਵਾਲੇ ਬ੍ਰੈਡ ਪਕੌੜੇ ਖਾ ਕੇ, ਬਣਾ ਕੇ ਦੇਖਿਓ। ਵੈਸੇ ਤਾਂ ਮੈਂ ਇੱਦਾਂ ਬਣਾਉਂਦੀ ਹੁੰਦੀ ਹਾਂ, ਮੇਰਾ ਆਪਣਾ ਆਪਣਾ, ਹਰ ਕਿਸੇ ਦਾ, ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ।
ਤੇ ਇਹ ਵਾਲੇ ਬ੍ਰੈਡ ਤੇ ਮੈਂ ਬਣਾਵਾਂਗੀ ਬਣਾਵਾਂਗੀ। ਇੱਕ ਬ੍ਰੈਡ ਤੁਹਾਨੂੰ ਹੋਰ ਤਰੀਕਾ ਦੱਸੂੰਗੀ, ਠੀਕ ਹੈ ਜੀ, ਉਹ ਵੀ ਬੜੇ ਵਧੀਆ ਹੁੰਦੇ। ਜਿਵੇਂ ਆਪਾਂ ਅਕਸਰ ਆਪਣੇ ਬ੍ਰੈਡ ਦਾ ਜਿਹੜਾ ਬਰਾਊਨ ਪਾਸਾ ਸੁੱਟ ਦਿੰਦੇ ਹੁੰਦੇ ਆ ਨਾ, ਉਹਦਾ ਵੀ ਤੁਹਾਨੂੰ ਦੱਸੂੰਗੀ। ਪਹਿਲਾਂ ਇਹ ਬ੍ਰੈਡ ਬਣਾ ਲਵਾਂ ਮੈਂ, ਫਿਰ ਦੱਸਦੀ ਹਾਂ ਤੁਹਾਨੂੰ। ਤਦ ਤੱਕ ਤੁਸੀਂ ਬਣੇ ਰਹੋ, ਪੀ ਲਓ। ਆਜੋ, ਉੱਧਰ ਚਾਹ ਰੱਖਤੀ ਆਪਾਂ ਜੀ, ਨਾਲ ਦੀ ਨਾਲ ਆਪਾਂ ਚਾਹ ਰੱਖਤੀ, ਨਾਲ ਚਟਣੀ ਬਣਾ ਲਈਏ। ਤੇ ਲਓ ਜੀ, ਇੱਧਰ ਦੇਖੋ ਸਾਡੇ ਬਣ ਗਏ ਨੇ ਬ੍ਰੈਡ ਪਕੌੜੇ, ਉੱਧਰ ਬਣ ਗਈ ਸਾਡੀ ਚਾਹ। ਠੀਕ ਹੈ ਜੀ, ਹੁਣ ਆਹ ਦੇਖੋ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਆਪਾਂ ਇਹਨਾਂ ਨੂੰ ਪਹਿਲਾਂ ਕੱਢ ਕੇ ਰੱਖ ਲੈਣਾ ਚੰਗੀ ਤਰ੍ਹਾਂ, ਜਿਹੜਾ ਤੇਲ ਹੋਏਗਾ ਨਾ ਸਾਰਾ ਚੰਗੀ ਤਰ੍ਹਾਂ ਨਿਕਲ ਜਾਏਗਾ। ਜਦੋਂ ਵੀ ਕਦੀ ਬਰਸਾਤ ਹੋਵੇ, ਕੁਛ ਹੋਵੇ, ਵਧੀਆ ਜਿਹਾ ਕੁਛ ਖਾਣ ਨੂੰ ਮਨ ਕਰੇ ਤੇ ਤੁਸੀਂ ਇੱਦਾਂ ਖਾਣਾ। ਤੇ ਆਹ ਦੇਖੋ, ਹੁਣ ਇਹਦੇ ਨਾਲ ਹੀ ਆਪਾਂ ਇਹ ਵਾਲੀ ਚਟਨੀ ਸਰਵ ਕਰ ਸਕਦੇ ਹਾਂ। ਜੇਕਰ ਤੁਸੀਂ ਸੌਸ ਵਾਲੀ ਖਾਣੀ ਤੇ ਸੌਸ, ਇਹ ਵਾਲੀ ਚਟਨੀ ਬਣਾ ਕੇ ਦੇਖਿਓ, ਬਹੁਤ ਟੇਸਟੀ ਤੇ ਬਹੁਤ ਵਧੀਆ ਲੱਗਦੀ ਹੈ। ਠੀਕ ਹੈ ਜੀ, ਆਹ ਲਓ ਜੀ, ਆਹ ਦੇਖੋ ਜੀ, ਆ ਜਾਓ, ਜਿੰਨੇ ਜਿੰਨੇ ਖਾਣੇ ਬ੍ਰੈਡ ਪਕੌੜੇ ਖਾਓ। ਤੇ ਲਓ ਜੀ, ਨਾਲ ਕਰਦੇ ਆਪਾਂ ਚਾਹ ਸਰਵ। ਸਰਦਾਰ ਜੀ ਦੀ ਤਾਂ ਆਦਤ ਹੈ, ਜੇ ਰੋਟੀ ਖਾਣੀ ਹੈ ਤਦ ਵੀ ਇਹਨਾਂ ਨੂੰ ਚਾਹ ਚਾਹੀਦੀ ਹੈ, ਜੇ ਕੋਈ ਚੀਜ਼ ਖਾਣੀ ਹੈ ਤੇ ਤਾਂ ਵੀ ਚਾਹ। ਆਹ ਦੇਖੋ ਜੀ, ਦੇਖਿਆ ਨਾ ਕਿੰਨੇ ਵਧੀਆ ਬ੍ਰੈਡ ਪਕੌੜੇ ਤੇ ਆਹ ਦੇਖੋ ਟੇਸਟੀ ਟੇਸਟੀ ਜੀ। ਤੇ ਆਓ ਤੁਹਾਨੂੰ ਵੀ ਖਵਾਉਂਦੇ ਆ। ਚਟਨੀ ਜ਼ਰੂਰ ਬਣਾਇਓ ਮੇਰੇ ਕਹਿਣੇ ਤੇ, ਠੀਕ ਹੈ ਜੀ। ਬਹੁਤ ਵਧੀਆ ਤੇ ਬਹੁਤ ਟੇਸਟੀ ਚਟਨੀ ਬਣਦੀ ਹੈ। ਹਮੇਸ਼ਾ ਆਪਣੇ ਬੱਚਿਆਂ ਨੂੰ ਬਣਾ ਕੇ ਦੇਣਾ ਤੇ ਖਵਾਉਣਾ। ਲੈ, ਏਦਾਂ ਫੋਟੋ ਖਿੱਚ। ਨਿਸ਼ਾਨ।
ਮੈਂ ਲਾਲ ਦੀ ਚਟਨੀ ਲਿਆਵਾਂ।
ਤੇ ਲੋ ਗਾਇਸ, ਜੇਕਰ ਤੁਸੀਂ ਬਣਾਣੇ ਹੋਣ ਤੇ ਅਲੱਗ ਤਰੀਕੇ ਨਾਲ, ਆ ਦੇਖੋ, ਇਹ ਵੀ ਆਪਾਂ ਜਿਹੜਾ ਬ੍ਰੈਡ ਦਾ ਬਰਾਊਨ ਹਿੱਸਾ ਹੁੰਦਾ ਨਾ, ਜਾਂ ਬ੍ਰੈਡ ਹੈ ਤਾਂ ਬ੍ਰੈਡ ਤੁਸੀਂ ਕਰ ਲੈਣੀ ਹੈ, ਆਲੂਆਂ ਦੇ ਵਿੱਚ ਇਹਨੂੰ ਪਾ ਲੈਣੀ ਹੈ, ਠੀਕ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਇਦਾਂ ਹੀ ਇਕੱਠਾ ਕਰ ਲੈਣਾ ਹੈ। ਆ ਦੇਖੋ, ਜਿੱਦਾਂ ਆਪਾਂ ਨਾਰਮਲ ਟਿੱਕੀਆਂ ਬਣਾਉਂਦੇ ਆ ਨਾ, ਉਸ ਤਰ੍ਹਾਂ ਬਣਾ ਲੈਣੀ ਹੈ। ਇਹ ਵੀ ਆਪਣਾ ਬਹੁਤ ਟੇਸਟੀ ਤੇ ਵਧੀਆ ਬਣਦੀ ਹੈ, ਟਿੱਕੀ ਟਾਈਪ ਬਣਦਾ ਹੈ, ਠੀਕ ਹੈ। ਆ ਦੇਖੋ, ਇਦਾਂ ਕਰਕੇ ਥੋੜਾ ਸਖਤ ਹੋ ਜਾਏਗਾ। ਇਹ ਜਿਹੜੀ ਜੇਕਰ ਤੁਸੀਂ ਬ੍ਰੈਡ ਪੀਸਣੀ ਨਾ, ਬ੍ਰੈਡ ਵੀ ਪੀਸ ਸਕਦੇ ਹੋ ਇਸੇ ਤਰ੍ਹਾਂ। ਇਸੇ ਤਰ੍ਹਾਂ ਇਹਨੂੰ ਪੀਸ ਕੇ ਇਦਾਂ ਕਰਕੇ, ਠੀਕ ਹੈ ਜੀ।
ਲਓ ਜੀ, ਇੱਦਾਂ ਕਰਕੇ ਹੁਣ ਇਹਨੂੰ ਇੱਦਾਂ ਹੀ ਤੁਸੀਂ ਉਹਦੇ 'ਚ ਮਤਲਬ ਬੇਸਣ ਦੇ ਵਿੱਚ ਭਿਗੋ ਲੈਣੀ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਟਿੱਕੀ ਟਾਈਪ ਬਣਾ ਲੈਣੀ, ਠੀਕ ਹੈ ਜੀ। ਇਹ ਵਾਲੀਆਂ ਵੀ ਸੇਮ ਐਵੇਂ ਹੀ ਬਣਾਉਣੀਆਂ ਤੁਸੀਂ, ਜਿੱਦਾਂ ਮਰਜ਼ੀ ਆਪਣੇ ਅਲੱਗ-ਅਲੱਗ ਆਪਣੇ ਸਟਾਈਲ ਨਾਲ ਤੁਸੀਂ ਦੋ ਤਰ੍ਹਾਂ ਦੀਆਂ ਬਣਾ ਸਕਦੇ ਹੋ। ਆਪਣਾ ਟੇਸਟ ਹੈ ਜੀ, ਜਿੱਦਾਂ ਮਰਜ਼ੀ ਕਰੀ ਜਾਓ। ਦੇਖੋ ਜੀ, ਫਿਰ ਮੈਂ ਬਣਾਉਂਦੀ ਹਾਂ, ਤੁਹਾਨੂੰ ਇਹ ਵੀ ਦਿਖਾਉਂਦੀ ਹਾਂ। ਇਹ ਵੀ ਇਸ ਤਰ੍ਹਾਂ ਵਿੱਚ ਬ੍ਰੈਡ ਵੀ ਹੋਏਗੀ। ਇਹ ਆਲੂ ਵਿਦ ਬ੍ਰੈਡ ਹੈ, ਠੀਕ ਹੈ ਜੀ। ਆਲੂ ਤੇ ਬ੍ਰੈਡ ਦਾ ਵਧੀਆ ਜਿਹਾ ਨਾਸ਼ਤਾ ਬਣ ਜਾਂਦਾ ਇਹ ਵੀ ਇਸੇ ਤਰ੍ਹਾਂ ਕਰਕੇ। ਉਸ ਦਿਨ ਮੈਂ ਤੁਹਾਨੂੰ ਦਾਲ ਵਾਲਾ ਦਿਖਾਇਆ ਸੀ ਨਾ, ਇੱਦਾਂ ਕਰਕੇ ਟਿੱਕੀਆਂ ਬਣਾ ਲਓ, ਇਸੇ ਤਰ੍ਹਾਂ ਹੀ ਬੇਸਣ ਦੇ ਵਿੱਚ ਭਿਗੋ ਕੇ। ਤੇ ਲਓ ਜੀ, ਆਹ ਦੇਖੋ, ਇਹ ਵਾਲੀ ਟਿੱਕੀ ਵੀ ਇਸ ਤਰ੍ਹਾਂ ਬਣਾਇਓ, ਕਿੰਨੀ ਵਧੀਆ ਬਣੀ ਹੈ ਨਾ। ਇਸ ਤਰ੍ਹਾਂ ਕਰਕੇ ਤੁਸੀਂ ਨਾਸ਼ਤੇ ਦੇ ਵਿੱਚ ਜਿੱਦਾਂ ਮਰਜ਼ੀ ਇਹਨੂੰ ਸਰਵ ਕਰ ਸਕਦੇ ਹੋ, ਠੀਕ ਹੈ। ਬੱਚਿਆਂ ਦੇ ਟਿਫਨ 'ਚ ਵੀ ਪਾਓ, ਮਹਿਮਾਨਾਂ ਦੇ ਆਉਣ ਤੇ ਬਣਾਓ, ਜਿੰਨੀ ਮਤਲਬ ਅੱਛੀ ਤਰ੍ਹਾਂ ਬਣਦੀ ਹੈ, ਵਧੀਆ ਲੱਗਦੀ ਹੈ ਨਾ, ਤੁਹਾਡੇ ਸਾਰੇ ਕਹਿਣਾ ਪ੍ਰਾਹੁਣੇ ਵੀ ਖੁਸ਼ ਹੋ ਜਾਣਗੇ। ਲਓ ਜੀ, ਮੈਂ ਤੇ ਇੱਦਾਂ ਬਣਾਉਂਦੀ ਹੁੰਦੀ ਹਾਂ ਤੇ ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤੀ। ਬਾਕੀ ਦੇਖਦੇ ਹਾਂ ਜੀ ਹੋਰ ਕੰਮਾਂ ਦੇ ਨਾਲ। ਤੇ ਲਓ ਜੀ, ਇੱਕ ਤਰੀਕਾ ਤੁਹਾਨੂੰ ਮੈਂ ਹੋਰ ਦੱਸਦੀ ਹਾਂ। ਇਸੇ ਤਰ੍ਹਾਂ ਹੀ ਜਿਹੜੀ ਆਪਣਾ ਬ੍ਰੈਡ, ਆਪਣੇ ਆਲੂ ਹੈ ਨਾ, ਇਹਨਾਂ ਨੂੰ ਤੁਸੀਂ ਇੱਦਾਂ ਚੰਗੀ ਤਰ੍ਹਾਂ ਫੈਲਾ ਲੈਣਾ, ਠੀਕ ਹੈ। ਇਹਨਾਂ ਨੂੰ ਇੱਦਾਂ ਫੈਲਾ ਕੇ ਇਹਦੇ ਉੱਪਰ ਹੀ ਆਪਾਂ ਰੱਖ ਦਾਂਗੇ ਹੁਣ ਆਪਣੀ ਦੂਜੀ ਬ੍ਰੈਡ। ਦੂਜੀ ਬ੍ਰੈਡ ਰੱਖ ਕੇ ਇੱਦਾਂ ਕਰਕੇ ਆਪਾਂ ਇਹਨੂੰ ਗੋਲ ਜਿਹੀ ਕਟਿੰਗ ਇਹਦੇ ਵਿੱਚ ਇੱਦਾਂ ਕਰ ਦੇਣੀ ਹੈ। ਸਾਈਡਾਂ ਤੋਂ ਆਪਾਂ ਇਹਨੂੰ ਲਾ ਦਾਂਗੇ, ਠੀਕ ਹੈ। ਇਹਨੂੰ ਕਰਕੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਚੰਗੀ ਤਰ੍ਹਾਂ ਡੁਬੋ ਕੇ ਆਪਣੀ ਬੇਸਨ 'ਚ ਇੱਦਾਂ ਬਣਾ ਲੈਣਾ। ਤੁਸੀਂ ਬ੍ਰੈਡ ਦਾ ਨਾਸ਼ਤਾ ਕੁਝ ਵੀ ਬਣਾਉਣਾ ਹੋਵੇ, ਜਿਸ ਤਰ੍ਹਾਂ ਮਰਜ਼ੀ ਆਪਣਾ ਬਣਾ ਸਕਦੇ ਹੋ, ਆਪਣੇ ਆਪਣੇ ਅਲੱਗ-ਅਲੱਗ ਤਰੀਕਿਆਂ ਨਾਲ, ਠੀਕ ਹੈ ਜੀ। ਹੁਣ ਇਹ ਵੀ ਆਪਣੀ ਬਣ ਜਾਏਗੀ। ਦੋ ਤਿੰਨ ਤਰੀਕਿਆਂ ਦੀ ਬਣਾ ਕੇ ਦਿਖਾਤੇ ਨੇ ਮੈਂ। ਤੁਹਾਡਾ ਆਪਣਾ ਮਨ ਹੈ, ਜਿੱਦਾਂ ਮਰਜ਼ੀ ਬਣਾਓ। ਆ ਦੇਖੋ ਜੀ, ਤੇ ਲਓ ਜੀ, ਇਹ ਆਪਣਾ ਅਲੱਗ ਤਰੀਕੇ ਦਾ ਹੋ ਗਿਆ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਰਾੜ ਸਕਦੇ ਹੋ ਚੰਗੀ ਤਰ੍ਹਾਂ। ਹਲੇ ਉਹ ਹੈ, ਮੈਂ ਤਾਂ ਦਿਖਾ ਰਹੀ ਹਾਂ ਤੁਹਾਨੂੰ। ਪਰ ਇੱਦਾਂ ਦੇਖੋ, ਆਪਣੀ ਟਿੱਕੀ ਵੀ ਬਣਾ ਸਕਦੇ ਹਾਂ ਆਪਾਂ, ਬ੍ਰੈਡ ਵੀ ਬਣਾ ਸਕਦੇ ਹਾਂ, ਸਭ ਆਪਣੇ ਅਲੱਗ-ਅਲੱਗ ਤਰ੍ਹਾਂ ਦੇ ਆਪਣਾ ਨਾਸ਼ਤਾ ਬਣਾਓ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖੋ ਗੋਲ ਗੋਲ ਜਿਹਾ ਵੀ ਅਲੱਗ-ਅਲੱਗ ਤਰੀਕਿਆਂ ਦੇ ਤਿੰਨ ਤਰ੍ਹਾਂ ਦੇ ਬ੍ਰੈਡ ਬਣਾ ਦਿੱਤੇ ਨੇ ਮੈਂ, ਬ੍ਰੈਡ ਪਕੌੜੇ ਆਲੂ ਵਾਲੇ ਮਿਕਸ ਕਰਕੇ। ਤੇ ਬਾਕੀ ਆਪਾਂ ਪੀਂਦੇ ਹਾਂ ਹੁਣ ਚਾਹ, ਆਪਣੇ ਬਣ ਚੁੱਕੇ ਨੇ, ਠੀਕ ਹੈ ਜੀ। ਬਾਕੀ ਬਣੇ ਰਹੋ ਤਦ ਤੱਕ ਤੁਸੀਂ, ਮਿਲਦੇ ਆ ਤਦ ਤੱਕ ਤੁਹਾਨੂੰ ਹੋਰ ਕੰਮਾਂ ਦੇ ਨਾਲ। ਮੈਂ ਤੇ ਅੱਜ ਇਹੀ ਜੋ ਬਣਾਇਆ, ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਤੀ। ਬਹੁਤ ਅੱਛਾ ਮੌਸਮ ਵੀ ਹੋਇਆ ਸੀ ਸਾਡੇ ਇੱਥੇ, ਥੋੜ੍ਹੀ ਥੋੜ੍ਹੀ ਮੱਠੀ ਮੱਠੀ ਬਰਸਾਤ ਹੋਈ ਸੀ। ਠੰਡਾ ਠੰਡੇ ਮੌਸਮ ਦੇ ਵਿੱਚ ਤੁਹਾਡਾ ਜੀ ਕਰੇ ਨਾ, ਵਧੀਆ ਜਿਹਾ ਮੌਸਮ ਹੋਵੇ ਕੁਝ ਖਾਣੇ ਨੂੰ, ਤਾਂ ਮਿੰਟਾਂ ਸਕਿੰਟਾਂ 'ਚ ਤੁਸੀਂ ਇਹ ਚੀਜ਼ਾਂ ਬਣਾ ਸਕਦੇ ਹੋ, ਠੀਕ ਹੈ ਜੀ।